ਅ, ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ। ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼- ਦਿਸ਼ਾ ਨਿਰਦੇਸ਼ 'ਚ ਸਾਰੇ ਸਟੇਟ ਵਿੱਚ ਕੈਸੋ ਆਪਰੇਸ਼ਨ ਕੀਤਾ ਗਿਆ ਤੇ ਫਾਜ਼ਿਲਕਾ ਪੁਲਿਸ ਵੱਲੋਂ ਇਸ ਆਪਰੇਸ਼ਨ ਨੂੰ ਅ, ਸਿ- ਨੇਪਰੇ ਚਾੜ੍ਹਨ ਲਈ ਜਿਹੜਾ ਹੈਗਾ ਫੋਰਸ ਅਸੀਂ ਜਿਹੜੇ ਪੰਜ ਜੀਓ ਸਾਡੇ ਤੇ ਆਲਮੋਸਟ ਸਾਢੇ ਤਿੰਨ ਸੌ ਫੋਰਸ ਬਾਹਰ ਸੀ ਤੇ ਅਸੀਂ ਜਿਹੜੇ ਹੌਟ ਸਪੌਟਸ ਦੇ ਉੱਤੇ ਡਰੱਗ ਪੈਡਲਰਸ ਤੇ ਰੇਡ ਕੀਤਾ ਗਿਆ ਤੇ ਰੇਡ ਦੇ ਦੌਰਾਨ ਸਾਨੂੰ ਕਾਮਯਾਬੀ ਹਾਸਲ ਹੋਈ। ਅਸੀਂ ਤੇਰਾਂ ਨਸ਼ਾ ਤਸਕਰ ਜਿਹੜੇ ਹੈਗੇ ਆ ਗ੍ਰਿਫਤਾਰ ਕੀਤੇ। ਤੇਰਾਂ ਨਸ਼ਾ ਤਸਕਰ ਜਿਹੜੇ ਹੈਗੇ ਆ, ਇਹਨਾਂ ਦੇ ਖਿਲਾਫ ਦਸ ਮੁਕੱਦਮੇ ਦਰਜ ਹੋਏ ਹਨ ਤੇ ਰਿਕਵਰੀ ਸਾਨੂੰ ਕਾਮਯਾਬੀ ਮਿਲੀ ਹੈਗੀ, ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ, ਜਿਹੜੀ ਕਿ ਕਮਰਸ਼ੀਅਲ ਰਿਕਵਰੀ ਹੈ। ਕੁਝ ਟੈਬਲੇਟਸ ਟਰਾਮਾਡੋਲ ਬਰਾਮਦ ਕੀਤੀਆਂ ਨੇ ਕਮ ਸੇ ਕਮ ਦੋ ਸੌ ਦੇ ਕਰੀਬ। ਮੋ- ਪੰਜ ਮੋਟਰਸਾਈਕਲ ਬਰਾਮਦ ਹੋਏ ਨੇ ਤੇ ਇਲਿਸਿਟ ਲੀਕਰ ਜਿਹੜੀ ਹੈਗੀ ਆ, ਉਹ ਵੀ ਕਾਫੀ ਮਾਤਰਾ 'ਚ ਬਰਾਮਦ ਕੀਤੀ ਹੈ। ਇਸ ਕੈਸੋ ਆਪਰੇਸ਼ਨ ਦੌਰਾਨ ਅਸੀਂ ਜਿਹੜੇ ਸਾਡੇ ਕੁਝ ਲਿਸਟਡ ਸਮਗਲਰ ਆ, ਉਹਨਾਂ ਵਿੱਚੋਂ ਵੀ ਸਾਨੂੰ ਜਿਹੜੀ ਹੈਗੀ ਆ ਅ, ਕਾਮਯਾਬੀ ਹਾਸਲ ਹੋਈ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਸ ਮੁਹਿੰਮ ਦੌਰਾਨ ਸਾਰੇ ਪ੍ਰੈਸ ਤੇ ਸਾਰੇ ਲੋਕਾਂ ਨੇ ਜਿਹੜਾ ਹੈਗਾ ਬੜਾ ਸਹਿਯੋਗ ਦਿੱਤਾ। ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਆ, ਸੀਕ੍ਰੇਟ ਇਨਫੋਰਮੇਸ਼ਨਸ ਵੀ ਆਈਆਂ, ਜਿਸ ਤੇ ਅਸੀਂ ਜਿਹੜਾ ਹੈਗਾ ਕਾਰਵਾਈ ਕਰਦੇ ਹੋਏ ਸਫਲਤਾ ਹਾਸਲ ਕੀਤੀ। ਸੋ ਇਸ ਕੈਸੋ ਆਪਰੇਸ਼ਨ ਦੇ ਅ, ਨ- ਨਜ਼ਰੀਏ ਨਾਲ ਅਸੀਂ ਜਿਹੜਾ ਹੈਗਾ ਕਾਫੀ ਸਫਲਤਾ ਪ੍ਰਾਪਤ ਕੀਤੀ ਹੈ। ਸੋ ਇਹ ਜਿਹੜਾ ਡਰੱਗ ਅਗੇਂਸਟ ਵਾਰ, ਯੁੱਧ ਨਸ਼ਾ ਵਿਰੁੱਧ ਜਿਹੜਾ ਸਾਡਾ ਜਾਰੀ ਰਹੂਗਾ। ਕੁਛ ਅਸੀਂ ਡੈਮੋਲੀਸ਼ਨਸ ਵੀ ਕੀਤੀਆਂ ਅਬੋਹਰ ਫਾਜ਼ਿਲਕਾ ਦੇ ਏਰੀਏ ਵਿੱਚ, ਉਹ ਵੀ ਜਿਹੜਾ ਸਾਡਾ ਕੰਟੀਨਿਊ ਕਰਨਗੇ ਰਹਿਣਗੇ ਤੇ ਅਸੀਂ ਜਿਹੜਾ ਹੈਗਾ ਇਸ ਮੁਹਿੰਮ 'ਚ ਅ, ਫਾਜ਼ਿਲਕਾ ਪੁਲਿਸ ਜਿਹੜਾ ਹੈਗਾ ਪੂਰਾ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਾਂ। ਕੁਛ ਅਸੀਂ ਜਿਹੜੇ ਡਰੱਗ ਐਡਿਕਟਸ ਨੇ, ਉਹ ਆਇਡੈਂਟੀਫਾਈ ਕਰਕੇ ਕਾਫੀ ਡਰੱਗ ਐਡਿਕਟਸ ਨੂੰ ਜਿਹੜਾ ਹੈਗਾ ਅਸੀਂ ਸੈਂਟਰ ਵਿੱਚ ਭੇਜਿਆ ਗਿਆ, ਕੁਛ ਉਹ ਸੈਂਟਰ, ਕੁਛ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ 'ਚ ਭੇਜਿਆ ਗਿਆ। ਤੇ ਪਿੱਛੇ ਹੀ ਅਸੀਂ ਰੀਸੈਂਟਲੀ ਇੱਕ ਡੀ ਐਡਿਕਸ਼ਨ ਸੈਂਟਰ ਜੋ ਕਿ ਬਿਨਾਂ ਅ, ਕਿਸੇ ਇਨਫੋਰਮੇਸ਼ਨ ਤੋਂ, ਬਿਨਾਂ ਕਿਸੇ ਡਾਕੂਮੈਂਟਸ ਤੋਂ ਚਲਾ ਰਹੇ ਸੀਗੇ, ਉੱਥੋਂ ਜਿਹੜਾ ਹੈਗਾ ਅਸੀਂ ਅ, ਕਮ ਸੇ ਕਮ ਤੀਹ ਐਡਿਕਟਸ ਜਿਹੜੇ ਹੈਗੇ ਆ ਉਹਨਾਂ ਦਾ ਪਤਾ ਲੱਗਿਆ, ਉਹਨਾਂ ਨੂੰ ਅਸੀਂ ਸਹੀ ਜਗ੍ਹਾ ਪਹੁੰਚਾਇਆ ਤੇ ਸਿਵਲ ਸਰਜਨ ਨੇ ਆ ਕੇ ਜਿਹੜੀ ਹੈਗੀ ਕਾਰਵਾਈ ਕੀਤੀ। ਸੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਅੱਜ ਦੇ ਕੈਸੋ ਆਪਰੇਸ਼ਨ ਦੇ ਵਿੱਚ ਫਾਜ਼ਿਲਕਾ ਪੁਲਿਸ ਨੂੰ ਅ, ਸ- ਜਿਹੜੀ ਹੈਗੀ ਆ ਪੂਰੀ ਫੋਰਸ ਮਿਲ ਜੁਲ ਕੇ ਜਿਹੜੀ ਹੈਗੀ ਹੈ ਡਿਊਟੀ ਕੀਤੀ, ਰੇਡ ਕੀਤੀ ਤੇ ਸਫਲਤਾ ਪ੍ਰਾਪਤ ਹੋਈ ਤੇ ਐਂ ਅਸੀਂ ਜਿਹੜਾ ਹੈਗਾ ਇਹਦੇ ਚ ਕੰਟੀਨਿਊ ਰੱਖਾਂਗੇ, ਅ, ਯੁੱਧ ਨਸ਼ਿਆਂ ਵਿਰੁੱਧ ਜਾਰੀ ਰਹੂਗਾ। ਜੈ ਹਿੰਦ।